ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਆਹ ਨਾ ਬਾਈ ਕੋਲ ਮੱਝ ਵਿਕਾਊ ਆ, ਨੀਲੀ ਰਾਵੀ ਆ ਤੇ ਜਾਣੇ ਬਾਈਆਂ ਦੀ ਘਰੇ ਰੱਖੀ ਹੋਈ ਆ। ਤੇ ਥਣ ਲੇਵੇ ਦੀ ਵੀ ਸੱਜਣੋਂ ਪੂਰੀ ਸਾਫ਼ ਆ। ਤੇ ਬੰਨ੍ਹਣ ਵਾਲੀ ਚਾਚਾ, ਬੰਨ੍ਹ ਦੇ ਮਾੜਾ ਇੱਧਰ ਨਾ ਜਾਵੇ।
ਮੱਝ ਬੰਨ੍ਹੀ।
ਮੱਝ ਬੰਨ੍ਹਣ ਵਾਲੀ ਆ। ਤੇ 1,60,000 ਰੁਪਿਆ ਬਾਈ ਡਿਮਾਂਡ ਕਰਦੇ ਆ ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਪਿਛਲੇ ਸਾਲ ਜਾਣੇ ਬਾਈਆਂ ਨੇ ਦੁੱਧ 15-16 ਲੀਟਰ ਦੋਵੇਂ ਡੰਗਾਂ ਦਾ ਬਾਈ ਚੋਇਆ। ਤੇ ਬਾਈਆਂ ਨਾਲ ਕੰਟੈਕਟ ਕਰ ਲਿਓ ਤੇ ਮੱਝ ਵਿਕਾਊ ਆ। ਇਹ ਬਾਈ ਕਾਲੇ ਦੇ ਘਰੋਂ ਵੀਡੀਓ ਪਾਈ ਆਪਾਂ। ਤੇ ਕਾਲੇ, ਉਹ ਕਾਲੇ, ਨੰਬਰ ਦੱਸ ਦੀਂ ਬਾਈ ਇੱਕ ਵਾਰੀ, ਦੱਸੀ ਕਰਾਂ।
95694 99720।
ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ।
95694 99720।
ਠੀਕ ਹੈ ਜੀ। ਤੇ ਬਾਈ ਨੇ ਨੰਬਰ ਦੱਸਤਾ ਆਪਦਾ ਵੀਡੀਓ ਦੇ ਵਿੱਚ, ਤੇ ਬਾਈ ਨਾਲ ਕੰਟੈਕਟ ਕਰ ਲਿਓ ਤੇ ਮੱਝ ਤੁਸੀਂ ਬਾਈ ਖਰੀਦ ਸਕਦੇ ਹੋ। ਤੇ ਥਣ ਲੇਵੇ ਦੀ ਪੂਰੀ ਸੋਹਣੀ ਹੈ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। Thank you ਬਾਈ ਸਾਰਿਆਂ ਨੂੰ।